ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਭੂ ਦਾ ਨਾਮ। ਔਰ ਪ੍ਰਭੂ ਦਾ ਨਾਮ ਜਿਸ ਨੇ ਸਿੱਧ ਕਰ ਲਿਆ ਹੈ, ਜਿਸ ਨੇ ਸਿੱਧ ਕਰ ਲਿਆ, ਉਹਦੀ ਕੀ ਪਹਿਚਾਣ ਹੋਵੇਗੀ? ਜਿਵੇਂ ਭੋਜਨ ਦੀ ਬੁਰਕੀ ਮੂੰਹ 'ਚ ਪਾਈਏ ਤੇ ਜ਼ਬਾਨ ਨੂੰ ਰਸ ਆ ਜਾਂਦਾ ਹੈ। ਅਜੇ ਕੰਠ ਤੋਂ ਥੱਲੇ ਤੇ ਨਹੀਂ ਹੋਈ, ਅਜੇ ਪਚੀ ਤੇ ਨਹੀਂ, ਅਜੇ ਖੂਨ ਤੇ ਨਹੀਂ ਬਣੀ, ਅਜੇ ਸਰੀਰ ਦਾ ਹਿੱਸਾ ਤੇ ਨਹੀਂ ਬਣੀ, ਪਰ ਸਵਾਦ ਆ ਗਿਆ, ਰਸ ਆ ਗਿਆ। ਵਾਹਿਗੁਰੂ ਆਖਦਿਆਂ ਜਦ ਰਸ ਆਉਣ ਲੱਗ ਪਵੇ, ਵਾਹਿਗੁਰੂ ਆਖਿਆ ਤੇ ਰਸ ਨਾਲ ਭਰ ਗਿਆ, ਤਾਂ ਫਿਰ ਗੁਰਬਾਣੀ ਕਹਿੰਦੀ ਏ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭੂ ਦਾ ਨਾਮ ਇਹਦੀ ਰਸਨਾ ਤੇ ਵਸ ਗਿਆ। ਰੋਮ ਰੋਮ ਦੇ ਚ ਵੀ ਵਸ ਜਾਏਗਾ। ਜਿਵੇਂ ਭੋਜਨ ਦੀ ਬੁਰਕੀ ਥੱਲੇ ਜਾਏ ਤੇ ਪਚ ਕੇ ਜਦ ਖੂਨ ਬਣਦੀ ਹੈ ਤਾਂ ਸਾਰੇ ਸਰੀਰ 'ਚ ਚੱਲਦੀ ਹੈ। ਪਰ ਪਹਿਲੇ ਤੇ ਮੂੰਹ 'ਚ ਪਾਉਂਦੇ ਆ ਨਾ, ਪਹਿਲੇ ਤੇ ਜ਼ਬਾਨ ਨੂੰ ਰਸ ਆਉਂਦਾ ਹੈ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਿਹਨੂੰ ਰਸ ਆਉਣ ਲੱਗ ਪਿਆ, ਸਮਝ ਲਓ ਪ੍ਰਭੂ ਦਾ ਨਾਂ ਰਸਨਾ ਤੇ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਕਿਉਂਕਿ ਰਸ ਆਉਣ ਲੱਗ।